ਓਏ ਮੇਰਾ ਪੋਤਰਾ ਜੁਰ ਲਗਾ ਮੇਰਾ ਪੋਤਰਾ ਤੋਂ ਕਾਫੀ ਦੁੱਖ ਹੋਇਆ ਇੱਕ ਨੌਜਵਾਨ ਬੱਚਾ ਜਿਹੜਾ 17-18 ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਮੌਤ ਹੋਈ ਆ ਕੁੱਤਾ ਕੱਟ ਗਿਆ ਸੀ ਜਦਨੇ ਜਿੰਨੇ 12 ਕੁੱਤੇ ਬਹੁਤ ਜਿਆਦੇ ਨੇ ਪਿੱਛੇ ਜੀ ਵੇਖਾ ਸਾੜ ਕੇ ਲਾਗੇ ਲਾਗੇ ਕੁੱਤੇ ਨੇ ਬਹੁਤ ਜ਼ਿਆਦੀ ਦਾਇਕ ਪਾਛਾ ਦੀ ਪ੍ਰਸ਼ਾਸਨ ਨੂੰ ਵੀ ਇਸ ਸਮੇਂ ਕੋਈ ਨਾ ਠੋਸ ਕਦਮ ਚੁੱਕਣਾ ਚਾਹੀਦਾ ਹੈ ਇਹ ਕਰਨਾ ਜੀ ਮੇਰਾ ਪਿੰਡ ਦੋਨਾ ਰਹਿਮਤਵਾਲਾ ਮਮਦੋਦ ਇਠਾੜ ਦੇ ਵਿੱਚ ਵਾਪਰੀ ਆ ਜਿਹੜਾ ਕਿ ਬੀਤੀ ਸ਼ਾਮ ਇੱਕ ਨੌਜਵਾਨ ਬੱਚਾ ਜਿਹੜਾ 17-18 ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਮੌਤ ਹੋਈ ਆ ਬੱਚੇ ਦੀ ਕਾਰਨ ਇਸ ਤਰ੍ਹਾਂ ਦੀ ਜਿਸ ਤਰ੍ਹਾਂ ਪਤਾ ਲੱਗਿਆ ਕਿ ਡੇਢ ਕੁ ਮਹੀਨਾ ਪਹਿਲਾਂ ਉਹਨਾਂ ਬੱਚੇ ਨੂੰ ਪਿੰਡ ਦੇ ਵਿੱਚ ਅਚਾਨਕ ਕੁੱਤਾ ਕੱਟ ਗਿਆ ਸੀ ਤਾਂ ਉਹ ਕੁੱਤੇ ਦੇ ਕੱਟਣ ਦਾ ਇਲਾਜ ਜਿਹੜਾ ਪਰਿਵਾਰ ਨੇ ਬਹੁਤ ਕਰਾਇਆ ਬੇਸਿਕ ਇਲਾਜ ਕਰਾਇਆ ਉਸ ਤੋਂ ਬਾਅਦ ਜਿਵੇਂ ਜਿਵੇਂ ਨਹੀਂ ਸੋਤਾਇਆ ਕੰਮ ਤਾਂ ਅੱਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਲਾਜ ਕਰਾਇਆ ਪਰ ਤੁਸੀਂ ਕਿਸਮਤ ਹਾਰ ਗਈ ਸਮਝ ਲਓ ਪਰ ਉਹ ਜਿਹੜਾ ਇਲਾਜ ਸਫਲ ਨਹੀਂ ਹੋ ਪਾਇਆ ਲੱਛਣ ਮੇਂ ਬੱਚੇ ਦੇ ਸਮਝ ਆਏਗੇ ਕੋਈ ਲੱਛਣ ਨਹੀਂ ਪਰਿਵਾਰ ਨਾਲ ਰਿਹਿਆ ਤਿੰਨ ਚਾਰਾਂ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਦਿਨਾਂ 'ਚ ਪਤਾ ਲੱਗਿਆ ਜਿਹੜੇ ਲੱਛਣ ਸਾਹਮਣੇ ਆਇਆ ਤਾਂ ਇਹ ਨਾਲ ਤੁਰੰਤ ਜਿਹੜਾ ਹਸਪਤਲ ਜਿਹੜਾ ਬੱਚੇ ਨੂੰ ਲੈ ਗਏ ਪ੍ਰਸ਼ਾਸਨ ਨੂੰ ਬਾਕੀ ਪਰਿਵਾਰਕ ਮੈਂਬਰਾਂ ਦੀ ਸੰਭਾਲ ਬਾਰੇ ਕੀ ਕਰ ਦੇਖੋ ਜੀ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਕਿ ਜਿਹੜਾ ਪਰਿਵਾਰ ਹੈ ਪਰਿਵਾਰ ਲਈ ਜਿਹੜਾ ਬੱਚਾ ਨੌਜਵਾਨ ਬੱਚਾ ਬਹੁਤ ਜ਼ਿਆਦਾ ਘਾਟਾ ਪਿਆ ਹੈ ਔਰ ਸਾਰਾ ਪਰਿਵਾਰ ਔਰ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਆ ਉਹ ਇਸ ਬੱਚੇ ਦੇ ਨਾਲ ਹੀ ਰਹੇ ਆ ਔਰ ਹੁਣ ਤੱਕ ਵੀ ਨਾਲ ਨੇ ਔਰ ਅੰਤਮ ਰਸਮਾਂ ਜਿਹੜੀਆਂ ਉਹ ਕਰਦੇ ਪਏ ਆ ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਇਸ ਪਰਿਵਾਰ ਨੂੰ ਜਿਹੜੇ ਸਾਡੀ ਸਿਹਤ ਵਿਭਾਗ ਦੀ ਟੀਮ ਆ ਉਹ ਅਗਵਾਈ ਲੀਆਂ ਦੇਵੇ ਕਿ ਜਿਹੜੇ ਇਸ ਪਰਿਵਾਰ ਦੇ ਲਾ ਮਤਲਬ ਚੈੱਕਅਪ ਕਰਾਇਆ ਜਾਵੇ ਜਾਂ ਜੇ ਕੋਈ ਇਲਾਜ ਜਾਂ ਟ੍ਰੀਟਮੈਂਟ ਕਰਨਾ ਹੈ ਜਾਂ ਕੋਈ ਇੰਜੈਕਸ਼ਨ ਕਰਨਾ ਹੈ ਤਾਂ ਜਿਹੜਾ ਪ੍ਰਸ਼ਾਸਨ ਹੈ ਸਾਡਾ ਸਿਹਤ ਵਿਭਾਗ ਹੈ ਉਹ ਪਰਿਵਾਰ ਦਾ ਜਿਹੜਾ ਟ੍ਰੀਟਮੈਂਟ ਕਰੇ ਇਹ ਸਾਡੇ ਪਿੰਡ ਦਾ ਹੀ ਇਹ ਲੜਕਾ ਨਵਾਂ ਪ੍ਰੀਤ ਜੀ 15 16 ਸਾਲਾਂ ਦਾ ਬੱਚਾ ਜੀ ਇਹ ਤੋਂ ਮਹੀਨਾ ਸਵਾ ਪਹਿਲਾਂ ਇਹਨੂੰ ਕੁੱਟਾ ਟੱਕਿਆ ਉਦੋਂ ਵੀ ਇਹਨਾਂ ਟ੍ਰੀਟਮੈਂਟ ਜੋ ਇਲਾਜ ਕਰਾਉਣਾ ਸੀ ਕਰਾਇਆ ਜੀ ਚੰਗੀ ਤਰ੍ਹਾਂ ਨਹੀਂ ਕਰਾ ਸਕੇ ਜਿੰਨਾ ਚਾਹੀਦਾ ਸੀ ਹੁਣ ਜੀ 3 14 ਦਿਨਾਂ ਨਾਲ ਪਤਾ ਲੱਗਾ ਵੀ ਇਹਦਾ ਮਤਲਬ ਉੱਤੇ ਦਾ ਟੱਕਿਆ ਆਈ ਹੁਣ ਜਿੰਨਾ ਉਜੋਗ ਹੈ ਪੱਜੇ ਨੇ ਅਸਲਾ ਚੰਗਾ ਚੰਗਾ ਇਲਾਜ ਕਰਾਈ ਹਾਂ ਜੀ ਰਾਤੀ 10 ਵਜੇ ਡੈਥ ਹੋ ਗਈ ਹੈ ਸਾਡਾ ਜੀ ਇਹ ਪਨੇਵਾ ਹੈ ਜੀ ਤੇ ਜਦੋਂ ਲਗਭਗ ਮਹੀਨੇ ਤੋਂ ਦੇ ਸਵਾ ਮਹੀਨੇ ਦੇ ਵਿੱਚ ਵਿੱਚ ਨੇ ਇਹਨੂੰ ਨਾ ਕੁੱਤੇ ਨੇ ਕੱਟਿਆ ਹੈ ਟ੍ਰੀਟਮੈਂਟ ਕਰਾਇਆ ਹੈ ਚੰਗੇ ਚੰਗੇ ਹਸਪੀਟਲਾਂ ਦੇ ਵਿੱਚ ਵੀ ਲੈ ਕੇ ਗਏ ਨੇ ਇਹ ਨਹੀਂ ਕਿ ਕਰ ਰੱਖਿਆ ਪਤਾ ਨਹੀਂ ਇਲਾਜ ਦੇ ਵਿੱਚ ਕਿਤੇ ਕਮੀ ਰਹਿ ਗਈ ਜਾਂ ਕਿਸਮਤ ਕਹਿ ਲੋ ਹਾਰ ਦੇ ਗਈ ਤੇ ਸਾਡਾ ਜੀ ਕੱਲਾ ਕੱਲਾ ਇਸ ਪੁੱਤਰ ਜੀ ਪਿਛਲੇ 3-4 ਦਿਨਾਂ ਤੋਂ ਹਾਲਤ ਕੀ ਤਿੰਨ ਚਾਰ ਦਿਨ ਤੋਂ ਡਾਕਟਰ ਨੇ ਵੀ ਇਸ ਚੀਜ਼ ਦਾ ਡਾਕਟਰ ਨੂੰ ਨਹੀਂ ਪਤਾ ਲੱਗਾ ਖੁਦ ਅਸੀਂ ਸੋਕਾ ਕਿਹਾ ਡਾਕਟਰਾਂ ਨੂੰ ਕੁੱਤੇ ਨੇ ਕੱਟੇਵੰਦ ਨਹੀਂ ਇਹੋ ਜੀ ਪ੍ਰੋਬਲਮ ਨਹੀਂ ਹੋਏਗੀ ਹਾਲਤ ਵੀ ਕਿਸੇ ਤਰ੍ਹਾਂ ਆਹ ਤੈਨਾਂ ਦਬਕਾਰ ਅਸਲ ਤਾਂ ਕੱਲ ਤੋਂ ਜਿਆਦਾ ਵਿਗੜੀ ਹਾਲਤ ਜਿਆਦਾ ਹੈ ਕੁੱਤੇ ਹੋਈ ਬਹੁਤ ਗਏ ਨੇ ਜੀ ਸਾਡੀ ਮੰਨਦਾ ਪ੍ਰਸ਼ਾਸਨ ਤੋਂ ਸਾਡੀ ਇਹੋ ਜੀ ਵੀ ਵੇਖੋ ਜੀ ਸਾਡਾ ਬੱਚਾ ਦਾ ਤੁਰ ਗਿਆ ਜਾਣ ਤੋਂ ਅਸੀਂ ਤੱਥੋ ਸਖਣੇ ਹੋ ਗਏ ਜੀ ਪ੍ਰਸ਼ਾਸਨ ਅੱਗੇ ਸਾਡੀ ਇਹੋ ਅਪੀਲ ਹੈ ਵੀ ਵੱਧ ਤੋਂ ਵੱਧ ਜਿੰਨਾ ਵੀ ਇਹਨਾਂ ਚੀਜ਼ਾਂ ਦੇ ਨੇ ਜਿਵੇਂ ਵਾਰਾ ਕੁੱਤੇ ਬਹੁਤ ਜਿਆਦੇ ਨੇ ਪਿੱਛੇ ਜੀ ਇੱਕ ਆਸਾਨ ਕਹਿੰਦੇ ਲਾਗੇ ਲਾਗੇ ਕੁੱਤੇ ਨੇ ਬਹੁਤ ਜਿਆਦੀ ਦਇਸ਼ਤ ਪਾ ਛੱਡੀ ਪ੍ਰਸ਼ਾਸਨ ਨੂੰ ਵੀ ਇਸ ਸਮੇਂ ਕੋਈ ਨਾ ਠੋਸ ਕਦਮ ਚੁੱਕਣਾ ਚਾਹੀਦਾ ਹੈ ਤੇ ਜਿਸ ਤੇ ਵੀ ਗਾਂ ਆਉਣ ਵਾਲੇ ਬੱਚੇ ਪੜਨ ਜਾਂਦੇ ਨੇ ਕੋਈ ਬੱਚੇ ਸਕੂਲ ਜਾਂਦੇ ਨੇ ਕੋਈ ਦੁਕਾਨਾਂ ਤੇ ਜਾਂਦੇ ਨੇ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਪ੍ਰਸ਼ਾਸਨ ਨੂੰ ਕੋਈ ਤਕੜਾ ਇਸ ਤੇ ਨਾ ਐਕਸ਼ਨ ਲੈਣਾ ਚਾਹੀਦਾ ਜੀ ਹੋਰ ਕੀ ਮੰਗ ਕਰਦੇ ਹੋ ਮੰਗ ਅਸੀਂ ਇਹ ਕਰਦੇ ਵੀ ਚਲੋ ਬੱਚਾ ਤਾਂ ਸਾਡਾ ਹਣ ਜਾਣ ਵਾਲਾ ਪਰ ਗਿਆ ਜੀ ਅਸੀਂ ਇਹ ਮੰਗ ਕਰਨੇ ਪ੍ਰਸ਼ਾਸਨ ਤੋਂ ਵੀ ਸਾਡੇ ਜਿਹੜਾ ਪਰਿਵਾਰ ਸਾਰਾ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਰਹੇ ਨੇ ਨਾਲ ਰਹੇ ਨੇ ਤੁਹਾਨੂੰ ਵੀ ਪਤਾ ਬੱਚੇ ਦੇ ਮਾਂ ਪਿਓ ਉੱਤੇ ਹੀ ਰਹਿੰਦਾ ਹੈ ਤੇ ਇਸ ਪ੍ਰਸ਼ਾਸਨ ਇਹਦਾ ਕੋਈ ਨਾ ਕੋਈ ਹੋਣਾ ਇਹਨਾਂ ਦਾ ਵੀ ਵਿਚਾਰਾ ਕੋਈ ਟ੍ਰੀਟਮੈਂਟ ਜਿੰਨਾ ਵੀ ਹੋ ਸਕੇ ਵਾਦ ਤੋਂ ਵਾਦ ਇਹਨਾਂ ਦਾ ਕਰਨਾ ਚਾਹੀਦਾ ਪ੍ਰਸ਼ਾਸਨ ਵੱਲੋਂ ਕਰਾਜੀ ਆਪਣੇ ਹੋਏ ਵਿਚਾਰਾ ਲੱਗਦਾ ਹੈ ਸਾਡਾ ਪਿੰਡ ਚ ਇਸ ਤਰ੍ਹਾਂ ਦੀ ਗੱਲ ਵੀ ਮਹੀਨਾ ਦੂਰ ਪਹਿਲੋਣਾ ਚਾਹੀ ਕੋ ਦੇਨੇ ਨੂੰ ਵਧਿਆ ਹੀ ਹੱਕੇ ਕੁੱਤੇ ਨੇ ਤੇ ਵਧ ਲਿਆ ਇੱਥੇ ਕੁੜੇ ਅਵਰਾਸ਼ ਤੇ ਕਰਮ ਮਾਰੇ ਆਸ-ਪਾਸੇ ਕਿ ਰਵੜਦਾ ਤੇ ਬੰਦਾ ਕੋ ਟੈਂਪ ਉਹ ਜਦੋਂ ਦੂੜ ਕੁ ਮਹੀਨਾ ਸਵਾ ਹੋਇਆ ਨਾ ਤੇ ਉਹ ਢਿਲਾ ਹੋ ਗਿਆ ਤੇ ਲਾਇਆ ਕਰ ਮਾਰੇ ਕੋਈ ਪਤਾ ਹੀ ਨਹੀਂ ਲੱਗਾ ਡਾਕਟਰਾਂ ਨੂੰ ਉੱਥੇ ਵੀ ਦਾਖਾ ਕਰਾਈ ਰੱਖਿਆ ਜਾ ਕੇ ਪੋਜਪੁਰ ਵੀ ਉਹ ਕਿਰੇ ਅਸ ਕਿਰੇ ਦੇ ਕਲਾਪਸਤਾਲ ਸੀ ਆਪਣਾ ਬਾਕੀ ਤੇ ਉੱਥੇ ਜਾ ਕੇ ਉਹਨਾਂ ਨੂੰ ਉਹ ਆਖਣ ਸਾਨੂੰ ਤੋਂ ਸ਼ੱਕ ਪਾਇਆ ਇੱਥੇ ਤੇ ਉਹ ਆਖਣੇ ਹਲਕਦਾ ਹੈਗਾ ਹੀ ਨਹੀਂ ਨੋਸੇ ਨਹੀਂ ਹਲਕਦਾ ਹੈਗਾ ਉਹ ਗੱਲ ਵਿਚਾਰੇ ਸਾਰੇ ਮਾਲਕ ਉਸੇ ਗਲਤੀ ਰਹੇ ਵੀ ਕੋਰੇ ਮਾਰਾਈ ਕਰੇ ਨਹੀਂ ਹੋਵੇ ਉਹ ਵਰ ਜਿਆਦਾ ਹੁੰਦਾ ਗਿਆ 4 ਦਿਨਾਂ ਤਿੰਨ ਚ ਚੋਖਾ ਹੋ ਗਿਆ ਰਾਤ ਤਾਂ ਫਿਰ ਜਦੋਂ ਅਸਲੋ ਬਤਲਣਾ ਗਾਲਤ ਸਰੇ ਤੇ ਅਪੜ ਗਈ ਫੇਰ ਪੁਝਾ ਕੇ ਕਿਸੇ ਬੰਦੇ ਸਿਆਣੇ ਆਖਿਆ ਵੀ ਇੱਥੇ ਦੁਨਕੀ ਕੀ ਬੜਾ ਲਾਉਂਦੇ ਨੇ ਜੋੜਾ ਤੇ ਮਹਾਰਾਜ ਦਾ ਬੜਾ ਉੱਥੇ ਪ੍ਰਕਾਸ਼ ਹੈ ਤੁਸੀਂ ਉੱਥੇ ਲੈ ਜਾਓ ਉੱਥੇ ਲੈ ਕੇ ਗਏ ਵਿਚਾਰੇ ਤੇ ਜਦੋਂ ਰਾਤ ਤੇ ਦਾ ਹੁੰਦਾ ਨਾ ਉੱਥੇ ਰਾਤ ਹੀ ਅਰੇ ਜਾਂ ਤੋਂ ਪਿਛਾਈ ਕੁ ਦਸ ਕਰ ਲੈਣਾ ਪੂਰਾ ਹੋ ਗਿਆ ਕਿੰਨੀ ਕੁ ਮਤ ਸੀ 15 ਕੁ ਸਾਲ ਦਾ ਹੈਗਾ ਸੀ 14 15 ਸਾਲ ਦਾ ਕੱਲਾ ਹੀ ਪੁੱਤ ਜੀ ਨਾ ਕੋਤੀ ਇਹ ਨਾ ਕੋਸ਼ ਮਾਪ ਉਹ ਦੇਖੇ